ਹਾਂ, ਹੁਣ ਜਿਵੇਂ ਹੁਕਮ ਮਿਲਿਆ ਵੀ 5-5 ਮਿੰਟ ਸਾਡੇ ਜੱਥਿਆਂ ਨੇ ਵੀ ਲਾਉਣੇ ਆ। ਪ੍ਰੀਤ ਸਿੰਘ ਸੰਦਲ ਜੀ, ਉਹਨਾਂ ਦਾ ਜੱਥਾ ਤੁਹਾਡੇ ਦਰਸ਼ਨ ਕਰੇਗਾ 5 ਮਿੰਟ ਵਾਸਤੇ। ਵੀਰ ਸਿੰਘ ਜੀ ਸੰਦਲ ਸਾਹਿਬ, ਸਟੇਜ ਸੈਕਟਰੀ ਸਾਹਿਬ, ਉਹ ਤੁਹਾਡੇ ਦਰਸ਼ਨ ਕਰਨਗੇ। ਉਹ ਤੋਂ ਬਾਅਦ ਅਸੀਂ ਵੀ ਸਾਡਾ ਜੱਥਾ ਇੱਕ ਕਵਿਤਾ ਨਾਲ ਹਾਜ਼ਰ ਕਰੇਗਾ। ਆਓ।
ਬਹੁਤ ਬਹੁਤ ਧੰਨਵਾਦ ਭਾਈ ਕੁਲਵੰਤ ਸਿੰਘ ਜੀ ਦਾ ਤੇ ਉਹ ਮਾਈ ਸਰਕਾਰ ਵਾਲੇ ਖਾਨੇ ਵਾਲੀ ਸੰਗਤ ਦਾ, ਜਿਨ੍ਹਾਂ ਨੇ ਸਾਨੂੰ ਆਰਡਰ ਦਿੱਤਾ ਵੀ 5-5 ਮਿੰਟ ਲਾਓ। ਮੰਨ ਤਾਂ ਅਸੀਂ ਗਏ ਸੀ ਜਾਂ ਕਹਿੰਦੇ ਵੀ ਤੁਸੀਂ ਨਾ ਗਾਓ, ਅਸੀਂ ਕਿਹਾ ਚਲੋ ਨਹੀਂ ਗਾਉਂਦੇ, ਪਰ ਮੰਨਦੇ ਅਫਸੋਸੇ ਗਏ ਸੀ। ਵਾਹ ਜੀ ਵਾਹ, ਧੰਨਵਾਦ ਪਾਂਡੇ ਜੀ ਦਾ ਆਸ਼ੀਰਵਾਦ ਆ। ਅਸਲ 'ਚ ਪਹਿਲਵਾਨ ਕਹਿੰਦੇ ਚਾਹੇ ਹਾਰੇ ਹੀ ਜਾਵੇ, ਕਿ ਉਹਦਾ ਘੋਲ ਲੱਗ ਜਾਵੇ ਜਾਂਦੇ ਦਾ, ਫਿਰ ਉਹਨੂੰ ਮੇਲਾ ਵਧੀਆ ਲੱਗੀ ਜਾਂਦਾ ਉਦੋਂ ਤੱਕ। ਐਂ ਗਾਉਣ ਵਾਲੇ ਜੇ ਸਾਡੀ ਕਵਿਤਾ ਲੱਗ ਜਾਵੇ ਤੇ ਆਪ ਜੀ ਦਾ ਆਸ਼ੀਰਵਾਦ, ਸਵਾਮੀ ਜੀ ਮਹਾਰਾਜ ਜੀ ਵਰਗਿਆਂ ਦੇ ਆਸ਼ੀਰਵਾਦ ਮਿਲ ਜਾਣ, ਫਿਰ ਐਂ ਹੁੰਦਾ ਵੀ ਹੁਣ ਅਸੀਂ ਅੱਜ ਦੇ ਜੇਤੂ ਹਾਂ। ਆ 5 ਕੁ ਮਿੰਟ ਹੀ ਮੈਂ ਲਾਉਣੇ ਨੇ, ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਰਸਨਾ ਪਵਿੱਤਰ ਕਰੋ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਕਲੰਕ ਲੱਗਿਆ ਸੀ ਵੀ ਨਵੇਂ ਬੱਚੇ ਕਵੀਸ਼ਰ ਨਹੀਂ ਬਣਦੇ, ਮੈਂ ਆਪਣੇ ਜਥੇ 'ਚ ਇੱਕ ਸਕੰਦ ਨੂੰ ਨਾਲ ਰੱਖਦਾ ਹੁੰਦਾ। ਆਓ ਪਹਿਲਾਂ ਸ਼ੇਰ ਉਸ ਬੱਚੇ ਤੋਂ ਸੁਣੋ, ਭਾਈ ਭਜਨ ਸਿੰਘ ਪਾਰਸ। ਉਹ ਤੋਂ ਬਾਅਦ ਇੱਕ ਕਵਿਤਾ ਬੋਲਾਂਗੇ, ਦੋ ਮੈਂ ਗੱਲਾਂ ਕਰੂੰ, 7 ਮਿੰਟ ਤੋਂ ਪਹਿਲਾਂ ਪਹਿਲਾਂ ਸਮਾਪਤੀ ਕਰ ਦਾਂਗੇ। ਆਓ ਜੀ।
ਸਾਰੇ ਜਾਪ ਤੋਂ, ਸਾਰੇ ਜਾਪ ਤੋਂ ਗੁਰੂ ਦੀ ਯਾਦ ਵੱਡੀ, ਦਇਆ ਵੱਡੀ ਹੈ ਪਰਉਪਕਾਰ ਨਾਲੋਂ। ਭਾਵੇਂ ਕਿਤਨੇ ਵੇਦ ਪੁਰਾਣ ਪੜ੍ਹ ਲੋ, ਅਮਲ ਵੱਡਾ ਹੈ ਸੋਚ ਵਿਚਾਰ ਨਾਲੋਂ। ਵਿੱਚ ਆ ਗਏ ਨੇ ਸਤਿਕਾਰ ਸਾਰੇ, ਬਚਨ ਮੰਨਣਾ ਵੱਡਾ ਸਤਿਕਾਰ ਨਾਲੋਂ। ਐਤੋਂ ਹੋਰ ਨੀ ਆਨੰਦ ਦਰਬਾਰ ਸਿੰਘਾ, ਇੰਤਜ਼ਾਰ ਮੇ ਆਨੰਦ ਦੀਦਾਰ ਨਾਲੋਂ, ਇੰਤਜ਼ਾਰ ਮੇ ਆਨੰਦ ਦੀਦਾਰ ਨਾਲੋਂ।
ਗਿਆਨੀ ਗੁਰਨਾਮ ਸਿੰਘ ਬਰਾੜ ਦੀਆਂ ਅਨੇਕਾਂ ਯਾਦਾਂ ਸਵੇਰ ਤੋਂ ਸਾਂਝੀਆਂ ਹੋਈਆਂ। ਮੈਨੂੰ ਲੱਗਦਾ ਇੱਕ ਯਾਦ ਉਹਨਾਂ ਦੀ ਰਹਿ ਗਈ, ਜ਼ਿੰਦਗੀ ਦਾ ਬਹੁਤ ਵੱਡਾ ਪੱਖ ਸੀ ਉਹਨਾਂ ਦਾ ਹੌਸਲਾ ਦੇਣ ਦਾ। ਜੋਰਾ ਸਿੰਘ ਮੁਸਾਫਰ ਤੇ ਗਿਆਨੀ ਬਰਾੜ ਸਾਹਿਬ ਡਿੱਗਿਆ ਪਿਆ ਨੂੰ ਉਠਾ ਦਿੰਦੇ ਸੀ। ਜਥਿਆਂ ਵਿੱਚ ਟੁੱਟ ਭੱਜ ਆਮ ਹੀ ਹੁੰਦੀ ਰਹਿੰਦੀ ਆ। ਕਪਾਲ ਮੋਚਨ ਜਾਣਾ ਸੀ, 3 ਦਿਨ ਪਹਿਲਾਂ ਮੇਰਾ ਜਥਾ ਟੁੱਟ ਗਿਆ। ਉਹ ਵੀ ਮੈਨੂੰ ਕਿਤੋਂ ਪਤਾ ਲੱਗਿਆ ਵੀ ਤੇਰੇ ਵਾਲੇ ਬੰਦੇ ਦਾ ਤਾਂ ਕਾਰਡ ਕਿਤੇ ਹੋਰ ਬਣਿਆ ਪਿਆ।
ਮੈਂ ਸੋਚਿਆ ਵੀ ਕੀ ਕੀਤਾ ਜਾਵੇ, ਇੱਕ ਤਰ੍ਹਾਂ ਮੈਂ ਉਦਾਸ ਹੋ ਗਿਆ। ਗਿਆਨੀ ਜੀ ਦਾ ਫੋਨ ਆਇਆ ਮੈਨੂੰ ਕਪਾਲ ਮੋਚਨ ਤੋਂ 2 ਦਿਨ ਪਹਿਲਾਂ, ਹੱਸਿਆ ਬਹੁਤ। ਮੈਂ ਕਿਹਾ ਜੀ ਕੀ ਹੋ ਗਿਆ? ਕਹਿੰਦਾ ਜਥਾ ਟੁੱਟ ਗਿਆ। ਮੈਂ ਕਿਹਾ ਜੀ ਟੁੱਟ ਗਿਆ। ਕਹਿੰਦੇ ਹੁਣ? ਮੈਂ ਕਿਹਾ ਜੀ ਹੁਣ ਮੈਂ ਕਪਾਲ ਮੋਚਨ ਨਹੀਂ ਜਾਣਾ। ਉਹ ਕਹਿੰਦਾ ਕਿਉਂ ਨਹੀਂ ਜਾਣਾ? ਤੈਨੂੰ ਛੱਡ ਕੇ ਭੱਜੇ ਨੇ ਤੇਰੇ ਸਾਥੀ, ਤੂੰ ਥੋੜ੍ਹਾ ਭੱਜਿਆ। ਕਹਿੰਦਾ ਵੀ ਜਥਾ ਤੇਰਾ ਬਣੂਗਾ ਤੇ ਤੂੰ ਜਾ। ਮੈਨੂੰ ਕਹਿੰਦਾ ਕਿੰਨੇ ਦਿਨ ਰਹਿੰਦੇ ਆ? ਮੈਂ ਕਿਹਾ ਜੀ 3 ਦਿਨ ਰਹਿੰਦੇ ਆ, 2 ਹੀ ਰਹਿ ਗਏ, ਅੱਜ ਤਾਂ ਗਿਆ। ਉਹ ਹੱਸਿਆ, ਕਹਿੰਦਾ ਮੇਰਾ ਜਥਾ ਇੱਕ ਦਿਨ ਪਹਿਲਾਂ ਹੀ ਟੁੱਟਿਆ ਸੀ, ਤੇਰਾ ਤਾਂ 3 ਦਿਨ ਪਹਿਲਾਂ ਟੁੱਟਿਆ, 2 ਦਿਨ ਤਾਂ ਹੈਗੇ ਤੇਰੇ ਕੋਲ। ਕਹਿੰਦਾ ਮੇਰਾ ਇੱਕ ਦਿਨ ਪਹਿਲਾਂ ਹੀ ਟੁੱਟਿਆ ਸੀ। ਮਾਤਾ ਕੁਲਵੰਤ ਕੌਰ ਨੇ ਫੋਨ ਕੀਤਾ, ਕਹਿੰਦੀ ਤੇਰੇ ਸਾਥੀ ਉਹਦਾ ਫਲਾਣਾ ਫਲਾਣਾ ਨੇ, ਉਹ ਕਹਿੰਦੀ ਉਹ ਨਹੀਂ ਜਾਂਦੇ, ਸਾਡੇ ਪਿੰਡਾਂ 'ਚ ਗਾਈ ਜਾਂਦੇ ਨੇ, ਆਪਦਾ ਹੀਲਾ ਕਰ। ਕਹਿੰਦਾ ਤੇਰੇ ਕੋਲ ਤਾਂ 2 ਦਿਨ ਹੋਰ ਰਹਿ ਗਏ, ਜਾਣਾ? ਮੈਂ ਕਿਹਾ ਪ੍ਰਬੰਧ ਨਹੀਂ ਹੁੰਦਾ ਜੀ। ਕਹਿੰਦਾ ਪ੍ਰਬੰਧ ਮੈਂ ਕਰ ਦੂੰ ਸਵੇਰ ਤੋਂ, ਤੇਰੇ ਕੋਲ ਤਾਂ ਬੜੇ ਬੜੇ ਬੰਦੇ ਬੰਦੇ ਮਿਲਣਗੇ ਗਾਉਣ ਵਾਲੇ, ਫਲਾਣਾ ਆਜੂ, ਫਲਾਣਾ ਆਜੂ। ਮੈਂ ਡਿੱਗਿਆ ਪਿਆ। ਮੈਂ ਕਿਹਾ ਯਾਰ ਫੇਰ ਕੀ ਗੱਲ ਆ, ਬੰਦੇ ਆਪਾਂ ਤਾਂ ਕਵੀਸ਼ਰ ਹੀ ਲੈਣੇ ਆ। ਤੁਸੀਂ ਸੱਚ ਮੰਨਿਓ, ਉਸ ਸਾਲ ਮੇਰੇ ਨਾਲ 3 ਕਵੀਸ਼ਰ ਗਏ ਵਧੀਆ ਜਥੇ। ਤੇ ਉਦੋਂ ਤੋਂ ਮੈਂ ਪ੍ਰਣ ਕੀਤਾ ਹੋਇਆ ਵੀ ਇੱਕ ਸਿਖਾਂਦਰੂ ਚੇਲੇ ਨੂੰ ਨਾਲ ਰੱਖੋ, ਕੋਈ ਪਤਾ ਨਹੀਂ ਪੈਂਚਰ ਕਦ ਹੋ ਜਾਵੇ, ਸਟਿੱਪਣੀ ਕੋਲ ਚਾਹੀਦੀ ਹੈ। ਆਹ ਹਾਂਜੀ, ਉਨੀ ਕੀ ਹੁੰਦੀ ਰਹਿੰਦੀ। ਆਓ ਕਵਿਤਾ ਸੁਣੋ। ਵਾਹਿਗੁਰੂ। ਹਾਂਜੀ, ਇਹ ਗੱਲ ਬਿਲਕੁਲ ਸਹੀ ਹੈ। ਮੇਖਾਂ ਸਾਡੀ ਖਣੇ ਆਉਂਦੇ ਆ ਤੇ ਬਾਅਦ ਵਿੱਚ ਸਾਡੀ ਗੱਡੀ ਉੱਤੋਂ ਦੀ ਲੰਘ ਜਾਂਦੀ ਹੈ, ਪੈਂਚਰ ਵੀ ਸਾਡੀ ਗੱਡੀ ਹੋ ਜਾਂਦੀ ਹੈ ਕਈ ਵਾਰ। ਆਓ ਨਾ ਕਵਿਤਾ ਸੁਣੋ। ਸ਼ਹਿਰ ਬਰਾੜਾ ਤੇਰੇ ਵਰਗਾ ਨਹੀਂ ਕਵੀਸ਼ਰ ਹੋਣਾ। ਵਾਹਿਗੁਰੂ ਪਾਲਕ ਵਾਲਾ ਨੇ ਉਹ ਸੰਤ ਜਿਵੇਂ ਲਿਖਿਆ ਮਕਸੂਰੇ ਵਾਲਾ ਜੱਥਾ ਕਿਉਂ ਕਹੇ।
ਸੀਸ ਝੁਕਾਵਾਂ ਬਾਸੀ ਅਰਕ ਨੂੰ, ਸੀਸ ਝੁਕਾਵਾਂ ਬਾਸੀ ਅਰਕ ਨੂੰ, ਜਿੱਥੇ ਕਿਰਪਾ ਹੋਈ, ਮਹਿਮਾ ਇਸ ਦੀ ਚਾਰ ਚਫੇਰੇ, ਮਹਿਮਾ ਇਸ ਦੀ ਚਾਰ ਚਫੇਰੇ, ਕੌਣ ਵੰਡੇ ਖੁਸ਼ਬੋਈ। ਓ ਖੁਸ਼ੀਆਂ ਦੇ ਸਭ ਬਾਗ ਖਿੜੇ ਨੇ, ਖੁਸ਼ੀਆਂ ਦੇ ਸਭ ਬਾਗ ਖਿੜੇ ਨੇ, ਠੰਡੀਆਂ ਚੱਲਣ ਪੌਣਾ, ਸ਼ਹਿਰ ਬਰਾੜਾ ਤੇਰੇ ਵਰਗਾ ਨਹੀਂ ਕਵੀਸ਼ਰ ਹੋਣਾ। ਓ ਗਹਿਣਾ ਸਿੰਘ ਨੂੰ ਮਿਲਣ ਵਧਾਈਆਂ, ਗਹਿਣਾ ਸਿੰਘ ਨੂੰ ਮਿਲਣ ਵਧਾਈਆਂ, ਦਾਤੇ ਖੇਲ ਰਚਾਈ। ਮਾਤਾ ਕਾਕੋ ਧਰਮ ਦੀ ਮੂਰਤਾ, ਉਸ ਦੀ ਧੰਨ ਕਮਾਈ। ਓ ਬੰਦਗੀ ਦੀ ਸੀ ਮੂਰਤ ਦੋਵੇਂ, ਨਾਮ ਗੁਰੂ ਰਸ਼ਨਾਉਣਾ, ਸ਼ਹਿਰ ਬਰਾੜਾ ਤੇਰੇ ਵਰਗਾ ਨਹੀਂ ਕਵੀਸ਼ਰ ਹੋਣਾ। ਓਏ ਆਈ ਜਦੋਂ ਜਵਾਨੀ ਚੜ੍ਹ ਕੇ, ਆਈ ਜਦੋਂ ਜਵਾਨੀ ਚੜ੍ਹ ਕੇ, ਜੋਬਨ ਲਿਸ਼ਕਾਂ ਮਾਰੇ। ਪੰਜ ਭਾਈ ਸੀ ਪਿਆਰ ਤਾਂ ਪੂਰਾ, ਪੰਜ ਭਾਈ ਦਾ ਪਿਆਰ ਸੀ ਪੂਰਾ, ਪੈਂਦੇ ਸੀ ਚਮਕਾਰੇ।
ਤੇਰੇ ਕਰਮਾਂ ਦੇ ਵਿੱਚ ਲਿਖਿਆ, ਤੇਰੇ ਕਰਮਾਂ ਵਿੱਚ ਸੀ ਲਿਖਿਆ ਜਸ ਗੁਰੂਆਂ ਦਾ ਗਾਉਣਾ। ਸ਼ਾਇਰ ਬਰਾੜਾ ਤੇਰੇ ਵਰਗਾ ਨਹੀਂ ਕਵੀਸ਼ਰ ਹੋਣਾ।
ਓ ਈਸ਼ਰ ਸਿੰਘ ਨੂੰ ਗੁਰੂ ਤਾਰਿਆ, ਈਸ਼ਰ ਸਿੰਘ ਨੂੰ ਗੁਰੂ ਤਾਰਿਆ, ਪਿੰਡ ਕਾਲ ਬਰਿਆਰਾ। ਮੁਖ ਰਾਮ ਸੀ ਮਸਤਕ ਲਿਖਿਆ, ਮੁਖ ਰਾਮ ਸੀ ਮਸਤਕ ਲਿਖਿਆ, ਬਣ ਜੂ ਸੀ ਜਲ ਸਿਤਾਰਾ।
ਲਾ ਥਾਪੜਾ ਇਸ ਬੱਚੇ ਨੂੰ, ਲਾ ਥਾਪੜਾ ਇਸ ਬੱਚੇ ਨੂੰ, ਇਹਨੇ ਨਾਲ ਸੁਣਾਉਣਾ। ਸ਼ਰ ਬਰਾੜਾ ਤੇਰੇ ਵਰਗਾ ਨਹੀਂ ਕਵੀਸ਼ਰ ਹੋਣਾ। ਬੋਲੇ ਬਚਨ ਫਕੀਰਾਂ ਦੇ ਜੋ, ਬੋਲੇ ਬਚਨ ਫਕੀਰਾਂ ਦੇ ਜੋ, ਹੋ ਗਏ ਨੇ ਸੱਚ ਪਿਆਰੇ। ਬਾਜੇ ਤੇਰੇ ਅੰਦਰ ਵੱਜਣਗੇ ਰਾਗ ਅਲਾਪਣ ਸਾਰੇ।
ਓ ਤੇਰੀ ਖਾਤਰ ਰੋਜ਼ ਬਿਸਤਰਾ ਪੈਣਾ ਨਵਾਂ ਵਿਛਾਉਣਾ।
ਸ਼ਰ ਬਰਾੜਾ ਤੇਰੇ ਵਰਗਾ ਨਹੀਂ ਕਵੀਸ਼ਰ ਹੋਣਾ। ਜੋਰਾ ਸਿੰਘ ਮੁਸਾਫਰ ਤੇਰਾ, ਜੋਰਾ ਸਿੰਘ ਮੁਸਾਫਰ ਤੇਰਾ, ਸਾਥੀ ਸਭ ਤੋਂ ਪਿਆਰਾ। ਛੱਜੂ ਭਜਨਾ ਬੋਰ ਚੰਦ ਵੀ ਗਾਗੇ ਗੁਣ ਨਿਆਰਾ।
ਤੇਰੇ ਵਾਂਗ ਸਰੋਤਿਆਂ ਤਾਈਂ ਔਖਾ ਕੀਲ ਬਿਠਾਉਣਾ।
ਸ਼ਰ ਬਰਾੜਾ ਤੇਰੇ ਵਰਗਾ ਨਹੀਂ ਕਵੀਸ਼ਰ ਹੋਣਾ।
ਓ ਸਾਬੋ ਕੀ ਤਲਵੰਡੀ ਜਾ ਕੇ, ਸਾਬੋ ਕੀ ਤਲਵੰਡੀ ਜਾ ਕੇ, ਜਥੇ ਅਰਜ ਗੁਜ਼ਾਰੀ। ਕਰ ਦਰਸ਼ਨ ਦਰਬਾਰ ਗੁਰਾਂ ਦੇ, ਚੜ੍ਹ ਗਈ ਨਾਮ ਖੁਮਾਰੀ।
ਓ ਖੁਸ਼ ਹੋਈਆਂ ਸੱਚੀਆਂ ਸਰਕਾਰਾਂ, ਖੁਸ਼ ਹੋਈਆਂ ਸੱਚੀਆਂ ਸਰਕਾਰਾਂ, ਤੁਸੀਂ ਲੋਪੋ ਹੈ ਆਉਣਾ। ਸ਼ਰ ਬਰਾੜਾ ਤੇਰੇ ਵਰਗਾ ਨਹੀਂ ਕਵੀਸ਼ਰ ਹੋਣਾ। ਮਹਿੰਦਰ ਤੇ ਕਰਨੈਲ ਸਿੰਘ ਵੀ ਰਹਿ ਗਏ ਸਾਥੀ ਤੇਰੇ, ਤੇਰੇ ਨਾਲ ਸਟੇਜ ਤੇ ਖੜ ਕੇ ਰੌਸ਼ਨ ਚਾਰ ਚੁਫੇਰੇ।
ਓ ਵਿੱਚ ਅਖਾੜੇ ਨਾਲ ਤੁਸਾਂ ਦੇ ਮਨ ਹਮੇਸ਼ਾ ਪਾਉਣਾ।
ਸ਼ਰ ਬਰਾੜਾ ਤੇਰੇ ਵਰਗਾ ਨਹੀਂ ਕਵੀਸ਼ਰ ਹੋਣਾ।
ਅਣਮੁੱਲਾ ਜੋ ਮੋਤੀ ਹੀਰਾ, ਅਣਮੁੱਲਾ ਜੋ ਮੋਤੀ ਹੀਰਾ, ਬਾਬੂ ਖਾਨਪੁਰ ਵਾਲਾ, ਹੰਸਾਂ ਦੀ ਜੋੜੀ ਦਾ ਹੀਰਾ, ਜੀਤ ਸਿੰਘ ਕਕਰਾਲਾ।
ਅੰਦਰੋਂ ਪੰਛੀ ਰੁਕ ਜਾਂਦੇ ਸੀ, ਅੰਦਰੋਂ ਪੰਛੀ ਰੁਕ ਜਾਂਦੇ ਸੀ, ਜਦੋਂ ਸਰਾਭਾ ਗਾਉਣਾ। ਸ਼ਾਇਰ ਬਰਾੜਾ ਤੇਰੇ ਵਰਗਾ ਨਹੀਂ ਕਵੀਸ਼ਰ ਹੋਣਾ।
ਬੁਰਜ ਕਰਾਲੇ ਪਰਮਜੀਤ ਨੂੰ, ਬੁਰਜ ਕਰਾਲੇ ਪਰਮਜੀਤ ਨੂੰ, ਆਖੇ ਛੋਟਾ ਭਾਈ, ਵਾਹਿਗੁਰੂ ਪਾਲ ਬਰਾੜਾ ਹੁਣ ਤਾਂ ਹੋਇਆ ਫਿਰੇ ਸ਼ੁਦਾਈ।
ਓ ਪ੍ਰੀਤ ਸੰਦਲ ਗੁਰਮੀਤ ਉਡੀਕਣਾ, ਪ੍ਰੀਤ ਸੰਦਲ ਗੁਰਮੀਤ ਉਡੀਕਣਾ, ਕਦ ਤੂੰ ਫੇਰਾ
ਪਾਉਣਾ। ਸ਼ਾਇਰ ਬਰਾੜਾ ਤੇਰੇ ਵਰਗਾ ਨਹੀਂ ਕਵੀਸ਼ਰ ਹੋਣਾ, ਸ਼ਾਇਰ ਬਰਾੜਾ ਤੇਰੇ ਵਰਗਾ ਨਹੀਂ ਕਵੀਸ਼ਰ ਹੋਣਾ।
ਸਾਰੇ ਵੀਰਾਂ ਦਾ, ਕਵੀਸ਼ਰ ਵੀਰਾਂ ਦਾ, ਪੰਡਤ ਸਾਹਿਬਾਨ ਜਿਨ੍ਹਾਂ ਦਾ ਸਨਮਾਨ ਕਰਨਾ, ਮਦਨ ਜੀ, ਸਾਰੇ ਸਨਮਾਨ ਜੀ, ਤੁਹਾਨੂੰ ਰਤਨ ਸਨਮਾਨ ਭੇਜਿਆ ਤਾਂ ਇਹ ਧੰਨਵਾਦ, ਸਤਿਗੁਰੂ ਕਿਰਪਾ ਕਰਨ। ਆਓ, ਸਾਡੇ ਗਾਉਣ ਦੇ ਸਮੇਂ ਦੀ ਸਮਾਪਤੀ ਹੈ। ਹੁਣ ਸਾਡੇ ਤੋਂ ਬਾਅਦ ਇਹ ਜਿਹੜੀ ਸਾਡੀ ਸਭਾ ਬਣੀ ਹੈ, ਇਹਨੂੰ ਰਚਣ ਵਾਲੇ, ਇਹਦੇ ਸੂਤਰਧਾਰ ਕੁਲਵੰਤ।